ਇਹ ਲੈ ਗਏ ਕਾਦੀਆਂ ਹਸਪੀਟਲ।
ਬੱਚਾ ਹੋਣ ਵਾਲਾ ਸੀ।
ਬੱਚਾ ਹੋਣ ਵਾਲਾ ਸੀ। ਇਹ ਮੁੰਡੇ ਪੰਜ ਦੀ ਗੱਲ ਹੈ, ਪੰਜ ਇਹਨਾਂ ਖੜਿਆ ਵਾ ਤੇ ਛੇ ਵਜੇ ਕੇਸ ਹੋ ਗਿਆ ਮੇਰੇ ਹਿਸਾਬ ਨਾਲ। ਤੇ ਉਹ ਤੋਂ ਬਾਅਦ ਉਦੋਂ ਜਦੋਂ ਕੇਸ ਹੋਇਆ, ਉਦੋਂ ਉਹਨੂੰ ਦਰਦ ਮਹਿਸੂਸ ਹੋਈ ਹੈ ਵੀ ਮੈਨੂੰ ਕੋਈ ਜਿੱਦਾਂ ਚੀਜ਼ ਉਦੋਂ ਕੱਟੀ ਗਈ ਆ। ਉਦੋਂ ਉਹ ਕਹਿੰਦਾ ਦਰਦ ਮਹਿਸੂਸ ਕਰ ਲਈ ਉਹਨੇ। ਉਹ ਤੋਂ ਬਾਅਦ ਇਹਨਾਂ ਉੱਥੇ ਰੱਖ ਲਿਆ ਵਾ। ਇਹਨਾਂ ਸ਼ਾਮੀ ਰੈਫਰ ਕੀਤਾ ਜਦੋਂ ਮਰੀਜ਼ ਬਿਲਕੁਲ ਖਤਮ ਹੋ ਗਿਆ, ਜਦੋਂ ਦੌਰੇ ਪੈਣੇ ਸ਼ੁਰੂ ਹੋ ਗਿਆ। ਨੌਂ ਗ੍ਰਾਮ ਖੂਨ ਚ ਡਿਲੀਵਰੀ ਹੋਈ ਆ। ਜਦੋਂ ਇਹਨਾਂ ਉੱਥੋਂ ਕੀਤਾ ਵਾ, ਚਾਰ ਗ੍ਰਾਮ ਖੂਨ ਆਇਆ ਸਾਰਾ। ਉਸ ਤੇ ਉਸ ਤੋਂ ਕੇਸ ਖਤਮ ਹੋਇਆ, ਡੈਡ ਮਿਲਿਆ ਤੇ ਨੌਂ ਦਿਨ ਆਪਾਂ ਜੇ ਲਾ ਕੇ ਰੱਖਿਆ ਵਾ, ਬਿਲਕੁਲ ਡੈਡ ਨੂੰ ਰੱਖਿਆ।
ਨੌ ਦਿਨ ਰਿਹਾ ਬੱਚਾ ਸਰਕਾਰੀ?
ਨੌ ਬੱਚਾ ਨਹੀਂ ਮਾਂ।
ਓਕੇ ਭਾਜੀ, ਕੀ ਨਾਮ ਤੇ ਤੁਹਾਡਾ?
ਭਾਈ ਸਾਗਰ।
ਬਸ ਸਰ, ਬਸ।
ਅੱਛਾ ਸਾਹਿਬ, ਕਿੰਨਾ ਚਿਰ ਵਿਆਹ ਨੂੰ ਹੋਇਆ?
ਵਿਆਹ ਨੂੰ ਸਰ ਹੋ ਗਏ ਆ ਤਿੰਨ ਚਾਰ ਸਾਲ ਕੁ ਹੋ ਹੀ ਗਏ ਹੋਣੇ ਆ। ਹਾਂਜੀ।
ਤੇ ਕੀ ਗੱਲ ਕੀ ਵਾਪਰੀ ਜਿਹੜਾ ਧਰਨਾ ਲਾਉਣਾ ਪਿਆ?
ਗੱਲ ਸਰ ਇੱਕ ਤਰੀਕ ਨੂੰ ਮੇਰੇ ਡਿਲੀਵਰੀ ਹੋਣੀ ਨਾਲ ਦੀ ਦੇ, ਤੇ ਉਹ ਉੱਥੇ ਸਰ ਆਪਣੇ ਕਾਦੀਆਂ ਸਿਵਲ ਹਸਪੀਟਲ ਜਿਹੜੇ ਦਾਖਲ ਕਰਾ
ਹਾਂਜੀ।
ਹੌਸਲਾ ਹੌਸਲਾ ਬੜੀ
ਹੌਸਲੇ ਨਾਲ ਗੱਲ ਕਰ, ਕੋਈ ਨਹੀਂ, ਗਾਲੀ ਨਾ ਕਰ।
ਦਾਖਲ ਕਰਾਇਆ ਨਾ ਮਤਲਬ, ਤੇ ਉਹ ਸਰ ਉੱਥੇ ਲਾਈਟਾਂ ਲੂਟਾਂ ਹੈ ਨਹੀਂ ਗਿਆ, ਇਨਵਰਟਰ ਜਿਹੜੇ ਜਨਰੇਟਰ ਕੁਛ ਮਸ਼ੀਨਾਂ ਹੈ ਹੀ ਨਹੀਂ ਸਰ। ਉਹਨਾਂ ਨੇ ਟਾਰਚਾਂ ਮਾਰ ਕੇ ਤੇ ਆਪਰੇਸ਼ਨ ਕੀਤਾ ਤੇ ਨਾੜ ਨੂੜ ਕੱਟਤੀ ਤੇ ਉੱਥੇ ਹੀ ਮਾਰ ਮੂਰ ਦਿੱਤੀ ਇਹਨਾਂ ਨੇ, ਤੇ ਬਾਅਦ ਵਿੱਚ ਰੈਫਰ ਕਰਤਾ ਇਹਨਾਂ ਨੇ। ਤੇ ਬਾਅਦ ਜਿਹੜੀ ਨਰਸ ਆ ਉਹ ਵੀ ਨੱਠ ਨੁੱਠ ਗਈ। ਬਾਅਦ ਚ ਸਾਨੂੰ ਉਹਦਾ ਉਹਨੇ ਫੋਨ ਨੰਬਰ ਵੀ ਨਹੀਂ ਸਾਨੂੰ ਦਿੱਤਾ। ਉਹਨੇ ਸਾਡਾ ਨੰਬਰ ਲੈ ਲਿਆ, ਬਾਅਦ ਚ ਮਗਰੋਂ ਫੋਨ ਨਹੀਂ ਕੀਤਾ, ਨੰਬਰ ਨਹੀਂ ਦਿੱਤਾ ਉਹਨੇ ਸਾਨੂੰ।
ਕੇਸ ਕਰਕੇ ਚੱਲ ਗਏ, ਉਹ ਲੱਭੇ ਨਹੀਂ।
ਉਹ ਤੇ ਅਸੀਂ ਇਹ ਸਰਕਾਰ ਤੇ ਕਹਿੰਦੇ ਆ ਵੀ ਉਹ ਉਹਨੇ ਹੀ ਮਾਰਿਆ ਵਾ।
ਅੱਛਾ, ਕਿੰਨੇ ਤਰੀਕ ਦੀ ਇਹ ਗੱਲ ਆ ਸਾਰੀ ਘਟਨਾ?
ਇਹ ਇੱਕ ਤਰੀਕ ਦੀ ਗੱਲ ਹੈ।
ਇੱਕ ਨਵੇਂ ਸਾਲ ਇੱਕ
ਹਾਂਜੀ,
ਇੱਕ ਤਰੀਕ ਤੋਂ ਬਾਅਦ ਅਹ,
ਜਨਵਰੀ।
ਇਹ ਹੋਈ ਜੇ ਸਰ ਤੇ ਅੱਜ ਤੇ ਪਹਿਲੇ ਹੋ ਗਈ ਸੀ, ਤੁਹਾਨੂੰ ਬਾਕੀ ਤਾਂ ਤੁਹਾਨੂੰ ਪਤਾ ਮੈਂ-
ਉਹ ਪਹਿਲੇ ਰੈਫਰ ਕਰਤਾ ਨਾ।
ਮਰੀ ਲਾਈ ਸੀ ਜੀ ਇਹਨਾਂ ਨੇ,
ਆਹੋ, ਤੇ ਉਹਦਾ ਵੀ ਰੈ- ਮਰੀ ਲਾਈ ਸੀ ਇੱਕ
ਮਰੀਜ਼
ਮਰੀ ਲਾਈ ਸੀ ਇਹਨਾਂ ਨੇ।
ਹਿਸਾਬ ਦੀ।
ਤਾਂ ਉਸ ਤੋਂ ਬਾਅਦ ਸ਼ਿਕਾਇਤ ਕੀਤੀ ਕਿਤੇ?
ਉਹ ਮਸ਼ੀਨ ਚ ਲਾ ਰਹੇ ਉਹਨਾਂ।
ਸ਼ਿਕਾਇਤ ਸਰ ਕੀਤੀ ਸੀ ਉੱਥੇ ਹੀ, ਕਿੱਥੇ ਕਾਦੀ
ਸਾਦੀ ਵੀ ਕੀਤੀ ਸੀ।
ਸਾਦੀ ਕੀਤੀ, ਸਾਰੇ ਕੀਤੀ।
ਵੀ ਕੀਤੀ, ਸਾਰੀ ਕੀਤੀ।
ਕੋਈ ਕਾਰਵਾਈ ਕੀਤੀ ਉਹਨਾਂ ਨੇ ਜਾਂ
ਹਾਂਜੀ,
ਨਹੀਂ, ਕੋਈ ਕਾਰਵਾਈ ਨਹੀਂ ਹੋਣੀ ਸਰ।
ਕਾਰਵਾਈ ਪੁਲਿਸ ਨੇ ਲਈ ਜੀ।
ਸਰ ਕਾਰਵਾਈ ਨਹੀਂ ਨਾ ਸਾਡੀ ਕੋਈ ਸੁਣਾਈ ਨਹੀਂ ਨਾ ਹੋਣ ਦੀ ਸਾਡੀ, ਸੁਣਾਈ ਨਹੀਂ
ਕੋਈ ਸੁਣਾਈ ਨਹੀਂ ਹੋ ਰਹੀ ਸਾਡੀ।
ਜਿਹਦੇ ਕਰਕੇ ਧਰਨਾ ਲਾਉਣਾ ਪਿਆ?
ਹਾਂ, ਜੇ ਧਰਨਾ ਆਪਣੀ ਸੁਣਾਈ ਨਹੀਂ।
ਤਾਂ ਇਸੇ ਕਰਕੇ ਸਾਨੂੰ ਧਰਨਾ ਲਾਉਣਾ ਪੈਣ ਡਿਆ ਵਾ। ਸਾਨੂੰ ਇਨਸਾਫ ਚਾਹੀਦਾ ਵਾ, ਪਰਚਾ ਹੋਣਾ ਚਾਹੀਦਾ।
ਸਾਫ ਤੇ ਉਹਦਾ ਪਰਚਾ ਹੋਣਾ ਚਾਹੀਦਾ ਜਿਹਨਾਂ ਕੀਤਾ, ਜਿਹਨਾਂ ਜਿਹਨਾਂ ਮਾਰਿਆ।
ਨਾਲੇ ਉਹ ਡਾਕਟਰ ਜਿਹੜਾ।
ਮਰੂਗਾ ਸਰ ਹੋਰ ਕੋਈ ਵਿਚਾਰਾ। Civil hospital sir.
ਅੱਜ ਅਹ, ਕਾਹਲਵਾਂ ਪਿੰਡ ਦੇ ਹੈਗੇ ਆ ਇੰਦਰ ਸਿੰਘ, ਉਹਨਾਂ ਵੱਲੋਂ ਇੱਕ ਐਸਡੀਐਮ ਆਫਿਸ ਵੀ ਦਰਖਾਸਤ ਦਿੱਤੀ ਗਈ, ਡੀਸੀ ਸਾਹਿਬ ਨੂੰ ਵੀ ਦਰਖਾਸਤ ਦਿੱਤੀ ਕਿ ਉਹਨਾਂ ਦੀ ਜਿਹੜੀ ਨੂੰਹ ਹੈਗੀ ਸਰਬਜੀਤ ਕੌਰ, ਉਹਦੀ ਡੈਥ ਹੋ ਚੁੱਕੀ ਹੈ ਔਰ ਉਹ ਇੱਕ ਇੱਕ ਜਿਹੜਾ ਦੋ ਹਜ਼ਾਰ ਛੱਬੀ ਨੂੰ ਉਹਨੂੰ ਡਿਲੀਵਰੀ ਕੇਸ ਦੇ ਵਿੱਚ ਉਹ ਦਾਖਲ ਹੋਈ ਸੀਗੀ। ਪਰ ਉਹਨਾਂ ਦਾ ਕਹਿਣਾ ਇਹ ਹੈ ਕਿ ਜਿਹੜੇ ਡਾਕਟਰ ਸਾਹਿਬ ਨੇ ਉੱਥੇ ਇਹਨਾਂ ਦਾ ਡਿਲੀਵਰੀ ਕੀਤੀ ਸੀਗੀ, ਉੱਥੇ ਲਾਈਟ ਦਾ ਪੂਰਾ ਪ੍ਰਬੰਧ ਨਹੀਂ ਸੀਗਾ ਤੇ ਉਹਨਾਂ ਨੇ mobile ਦੇ ਜਿਹੜੇ ਟਾਰਚ ਦੀ ਲਾਈਟਾਂ ਦੇ ਅਹ, ਮਤਲਬ ਉਹਨੇ ਮੱਦੇ ਨਜ਼ਰ ਰੱਖਦੇ ਹੋਏ ਉਹਦੇ ਵਿੱਚ ਹੀ ਉਹਦੀ ਹੈਲਪ ਨਾਲ ਹੀ ਇਹਨਾਂ ਨੇ ਡਿਲੀਵਰੀ ਕਰਤੀ, ਜਿਹਦੇ ਨਾਲ ਉਹਨਾਂ ਦੀ ਅਣਗਹਿਲੀ ਹੋਈ ਔਰ ਉਹਨਾਂ ਦੀ ਨੂੰਹ ਸਰਬਜੀਤ ਕੌਰ ਦੀ ਨਾ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ। ਫਿਰ ਉਹਨਾਂ ਨੇ ਜਦੋਂ ਉਹਨਾਂ ਦੇ ਹੱਥੋਂ ਇਹ ਚੀਜ਼ ਨਿਕਲ ਗਈ ਤੇ ਉਹਨਾਂ ਨੇ ਇਹਨਾਂ ਨੂੰ ਰੈਫਰ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ ਦਾ ਕਰ ਦਿੱਤਾ, ਜਿੱਥੇ ਕਿ ਅੱਜ ਉਹਦੀ ਲੜਕੀ ਦੀ ਅਨਫੋਰਚੂਨੇਟਲੀ ਡੈਥ ਹੋ ਚੁੱਕੀ ਹੈ। ਤੇ ਉਹਦੇ ਕੰਸਰਨ 'ਚ ਇਹਨਾਂ ਨੇ ਇੱਥੇ ਲਾਇਆ ਵੀ ਉਹਨਾਂ ਡਾਕਟਰਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਐਸਡੀਐਮ ਸਾਹਿਬ ਵੱਲੋਂ ਵੀ ਔਰ ਡੀਸੀ ਸਾਹਿਬ ਵੱਲੋਂ ਵੀ ਇਹਦੇ ਲਈ ਜੋ ਅਹ, ਕਾਨੂੰਨ ਦੇ ਮੁਤਾਬਿਕ ਪ੍ਰੋਸੀਜਰ ਹੈਗਾ ਉਹ ਅਡਾਪਟ ਕਰ ਲਿਆ ਗਿਆ ਹੈ ਤੇ ਇਹਨਾਂ ਨੂੰ ਇਹਨਾਂ ਦੀ ਜੋ ਬਣਦੀ ਕੰਪਨਸੇਸ਼ਨ ਉਹ ਵੀ ਹੋਏਗੀ ਔਰ ਜਿਹੜੇ ਡਾਕਟਰਾਂ ਦੀ ਅਣਗਹਿਲੀ ਹੈ ਉਹਦੇ ਕੰਸਰਨ 'ਚ ਇੱਕ ਡਾਕਟਰਸ ਦਾ ਬੋਰਡ ਬਣਾਇਆ ਜਾਏਗਾ। ਉਹ ਬੋਰਡ ਜੋ ਰਿਪੋਰਟ ਦੇਗਾ, ਉਹਦੇ ਅਕੋਰਡਿੰਗਲੀ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ।
ਸਰ, ਇਹ ਕਿੰਨੇ ਦਿਨਾਂ ਚ ਰਿਪੋਰਟ ਆਏਗੀ ਜੀ?
ਇਹ ਅਹ, ਇਹ ਤਾਂ ਇਨਸਟੈਂਟ ਹੀ ਹੋ ਗਿਆ ਜੀ। ਹੁਣ ਦੇ- ਵੱਧ ਤੋਂ ਵੱਧ ਇੱਕ ਦੋ ਦਿਨ ਦੇ ਵਿੱਚ ਜਿਹੜੀ ਉਹ ਰਿਪੋਰਟ ਦੇ ਦੇਣਗੇ ਆਪਣੀ।
ਜੇ ਡਾਕਟਰ ਦੋਸ਼ੀ ਪਾਈ ਜਾਂਦੇ ਆ ਤੇ ਉਹਨਾਂ ਦੇ ਖਿਲਾਫ ਕੀ ਕਾਰਵਾਈ ਹੋਣੀ?
ਆਬਵੀਅਸਲੀ ਜੀ, ਜੋ ਡਾਕਟਰਾਂ ਦੀ ਉਹ ਕ- ਜਿਹੜਾ ਬੋਰਡ ਬਣੇਗਾ, ਉਹਨਾਂ ਦੀ ਰਿਪੋਰਟ ਤੇ ਜੋ ਹੋਏਗੀ, ਉਹਦੇ ਜ- ਅਣਗਹਿਲੀ ਨਿਕਲਦੀ ਹੈ ਤੇ ਉਹ ਵਾਕਈ ਉਹਦੀ ਐਫ ਆਈ ਆਰ ਲੌਜ ਹੋਏਗੀ।
ਹੁਣ ਘਰ ਵਾਲੇ ਕੀ ਕਹਿੰਦੇ, ਧਰਨਾ ਚੁੱਕਿਆ ਜਾਏਗਾ ਜੀ?
ਘਰ ਵਾਲਿਆਂ ਨੂੰ ਸਮਝਾਇਆ ਜੀ ਇਸ ਬਾਰੇ, ਉਹਨਾਂ ਨੂੰ ਸਾਰੇ ਲਾਅ ਪੁਆਇੰਟਸ ਵੀ ਦੱਸ ਦਿੱਤੇ ਗਏ ਆ। ਉਹਨਾਂ ਨੂੰ ਇਹ ਵੀ ਦੱਸ ਦਿੱਤਾ ਗਿਆ ਕਿ ਸਾਡੇ ਵੱਲੋਂ ਪ੍ਰੋਸੀਜਰ ਸਾਰਾ ਅਡਾਪਟ ਕਰ ਲਿਆ ਗਿਆ। ਬਾਕੀ ਉਹਨਾਂ ਨਾਲ ਗੱਲਬਾਤ ਕਰ ਰਹੇ ਆ, ਕਰ ਲੈਣਗੇ ਉਹ।
ਇੱਕ ਮਿੰਟ, ਇਹ ਨਾ ਕੇਸ ਹੋਣ ਵਾਲਾ ਸੀ ਇਹਦਾ, ਇਹ ਲੈ ਗਏ ਕਾਦੀਆਂ ਹਸਪੀਟਲ, ਬੱਚਾ ਹੋਣ ਵਾਲਾ ਸੀ।
ਬੱਚਾ ਹੋਣ ਵਾਲਾ ਸੀ।
ਇਹ ਮੁੰਡੇ ਪੰਜ ਦੀ ਗੱਲ ਹੈ, ਪੰਜ ਇਹਨਾਂ ਖੜਿਆ ਵਾ ਤੇ ਛੇ ਵਜੇ ਕੇਸ ਹੋ ਗਿਆ ਮੇਰੇ ਹਿਸਾਬ ਨਾਲ। ਤੇ ਉਹ ਤੋਂ ਬਾਅਦ ਉਦੋਂ ਜਦੋਂ ਕੇਸ ਹੋਇਆ, ਉਦੋਂ ਉਹਨੂੰ ਦਰਦ ਮਹਿਸੂਸ ਹੋਈ ਹੈ ਵੀ ਮੈਨੂੰ ਕੋਈ ਜਿੱਦਾਂ ਚੀਜ਼ ਉਦੋਂ ਕੱਟੀ ਗਈ ਆ। ਉਦੋਂ ਉਹ ਕਹਿੰਦਾ ਦਰਦ ਮਹਿਸੂਸ ਕਰ ਲਈ ਉਹਨੇ। ਉਹ ਤੋਂ ਬਾਅਦ ਇਹਨਾਂ ਉੱਥੇ ਰੱਖ ਲਿਆ ਵਾ। ਇਹਨਾਂ ਸ਼ਾਮੀ ਰੈਫਰ ਕੀਤਾ ਜਦੋਂ ਮਰੀਜ਼ ਬਿਲਕੁਲ ਖਤਮ ਹੋ ਗਿਆ, ਜਦੋਂ ਦੌਰੇ ਪੈਣੇ ਸ਼ੁਰੂ ਹੋ ਗਿਆ। ਨੌਂ ਗ੍ਰਾਮ ਖੂਨ ਚ ਡਿਲੀਵਰੀ ਹੋਈ ਆ। ਜਦੋਂ ਇਹਨਾਂ ਤੋਂ ਕੀਤਾ ਵਾ, ਚਾਰ ਗ੍ਰਾਮ ਖੂਨ ਆਇਆ ਸਾਰਾ। ਉਸ ਦੇ ਉਸ ਤੋਂ ਕੇਸ ਖਤਮ ਹੋਇਆ, ਡੈਡ ਮਿਲਿਆ ਤੇ ਨੌਂ ਦਿਨ ਆਪਾਂ ਜੇ ਲਾ ਕੇ ਰੱਖਿਆ ਵਾ, ਬਿਲਕੁਲ ਡੈਡ ਨੂੰ ਰੱਖਿਆ।
ਨੌ ਦਿਨ ਰਿਹਾ ਬੱਚਾ ਸਰਕਾਰੀ?
ਨੌ ਬੱਚਾ ਨਹੀਂ, ਨੌਂ ਦਿਨ।
ਤੇ ਬੱਚਾ ਕਿਵੇਂ ਹੈ?
ਬੱਚਾ ਇਹ ਸੀਰੀਅਸ ਹੈ, ਉਹ ਵੀ ਇਦਾਂ ਹੀ ਆ, ਉਹ ਐਡਮਿਟ।
ਮੇਰੇ ਮੈਡਮਾਂ ਕਹਿੰਦੀਆਂ ਵੀ ਇਹਨੂੰ ਕਾਕਾ ਆ ਮੈਡਮ।
ਭਾਜੀ, ਇਹ ਮੇਰੀ ਗੱਲ ਸੁਣੋ, ਇਹਨਾਂ ਨੇ ਇਹ ਦੱਸਿਆ ਨਹੀਂ ਵੀ
ਇਹ ਇਹ ਨਾ ਸਰਬਜੀਤ
ਸਰਬਜੀਤ ਕੌਰ।
ਰਿਸਕੀ ਆ ਜਿਹੜੀ ਮੈਡਮ ਨੇ ਰੈਫਰ ਕੀਤਾ।
ਕੌਰ ਇਹ ਵੀ ਸਾਨੂੰ ਪ੍ਰਸ਼ਾਸਨ ਨੂੰ ਮੰਗ ਇਨਸਾਫ ਚਾਹੀਦਾ, ਇਨਸਾਫ। ਜਿਹੜਾ ਸਟਾਫ ਆ ਤੇ ਬਣਦੀ ਕਾਰਵਾਈ ਹੁਣੇ ਹੋਣੀ ਚਾਹੀਦੀ ਹੈ।
ਕਾਦੀਆਂ ਥਾਣੇ ਗੱਲ ਕੀਤੀ ਸੀ ਜੀ?
ਅਸੀਂ ਸਾਰੇ ਥਾਂ ਐਪਲੀਕੇਸ਼ਨ ਦਿੱਤੀ ਆ, ਕਾਦੀਆਂ ਥਾਣੇ ਪਹੁੰਚਾਈ ਆ, ਐਸਐਸਪੀ ਸਾਹਿਬ ਨੂੰ ਮਿਲੇ ਆ, ਡੀਸੀ ਸਾਹਿਬ ਨੂੰ ਮਿਲੇ ਆ ਤੇ ਸਾਡੀ ਸੁਣੀ ਨਹੀਂ ਆ। ਨੌ ਦਿਨ ਹੋ ਗਿਆ। ਫਿਰ ਆਪਾਂ ਗੁਰਦਾਸਪੁਰ ਦੇ ਕੇ ਐਪਲੀਕੇਸ਼ਨ ਇਹਨਾਂ ਨੂੰ ਸਿਵਲ ਚਾਰਜ ਉੱਥੇ ਦੇ ਕੇ ਹਰ ਹਰ ਥਾਂ ਐਪਲੀਕੇਸ਼ਨ ਦੇ ਕੇ ਸਾਡੇ ਕੋਲ ਸਬੂਤ ਆ। ਅਸੀਂ ਤਾਂ ਧਰਨਾ ਨਹੀਂ ਲਾਇਆ, ਅਸੀਂ ਸਾਡੀ ਸੁਣਾਈ ਨਹੀਂ ਹੋਈ। ਅਸੀਂ ਆਪਣਾ ਧਰਨਾ ਲਾਇਆ, ਕਾਇਦੇ ਕਾਨੂੰਨ ਨਾਲ ਲਾਇਆ। ਸਾਨੂੰ ਇਨਸਾਫ ਮਿਲੇਗਾ, ਧਰਨਾ ਚੁੱਕਿਆ ਜਾਊ, ਪਰ ਰਾਤ ਪਏ ਦੋ ਦਿਨ ਲੱਗੇ, ਹਫ਼ਤਾ ਲੱਗੇ, ਆਪਾਂ ਇੱਥੇ ਰਹਾਂਗੇ। ਇੱਥੇ ਪ੍ਰਸ਼ਾਸਨ ਆਏਗਾ ਤੇ ਸਾਨੂੰ ਇਨਸਾਫ ਮਿਲੇਗਾ ਤੇ ਫਿਰ ਆਪਾਂ ਲਾਸ਼ ਕੀ ਕਰਾਂਗੇ।
ਇਨਸਾਫ ਕੀ ਮੰਗਦੇ ਆ?
ਉੱਤੇ ਬਣਦੀ ਕਾਰਵਾਈ ਪਰਚਾ ਕਰੋ ਸਟਾਫ ਤੇ, ਕਤਲ ਦਾ ਕਤਲ ਦਾ ਪਰਚਾ ਹੋਣਾ ਚਾਹੀਦਾ। ਵੇਖੋ, ਇੱਕ ਲੇਡੀਜ਼ ਮਾਰ ਕੇ ਸੁੱਟੀ ਆ, ਬੱਚਾ ਮਰਨੇ ਪਿਆ, ਦੋ ਕਤਲ ਇਹਨਾਂ ਕੀਤੇ ਆ। ਕਿਹਦਾ ਅੱਗੇ ਕਿੰਨੇ ਕੇਸ ਖਰਾਬ ਕੀਤੀ ਹੋਣਗੇ। ਸਾਨੂੰ ਮੰਗ ਚਾਹੀਦੀ, ਇਸ ਇਨਸਾਫ ਦਿਓ, ਇਨਸਾਫ ਦਿਓ ਤੇ ਠੀਕ ਆ।
ਨਰਸਾਂ ਜਿੰਨੇ ਉੱਥੇ ਡਾਕਟਰ, ਉਹਨਾਂ ਦੇ ਪਰਚਾ ਕਰਨ।
ਹੁਣੇ ਮੌਕੇ ਤੇ ਪਰਚਾ ਕਰਨ ਤੇ ਫਿਰ ਆਪਾਂ ਡੈੱਡ ਬਾਡੀ ਖੜ ਕੇ ਸੰਸਕਾਰ ਕਰਾਂਗੇ, ਨਹੀਂ ਤਾਂ ਆਪਾਂ ਡੈੱਡ ਬਾਡੀ ਖੜਾਂਗੇ। ਪਰ ਸਾਨੂੰ ਇੱਥੇ ਦਸ ਦਿਨ ਮਹੀਨਾ ਪੈਣਾ।
ਭਾਜੀ, ਜਿੱਦਾਂ ਡਿਲੀਵਰੀ ਹੋਈ ਉਦੋਂ ਲਾਈਟ ਚਲ ਗਈ, ਛੋਟੇ ਫੋਨਾਂ ਨਾਲ ਡਿਲੀਵਰੀ ਕਰਦੇ ਰਹੇ। ਬੱਚੇ ਦੀ ਉਹ ਬੱਚੇ ਵਾਲੀ ਜਿਹੜੀ ਓਲ ਹੁੰਦੀ ਉਹ ਵਿੱਚ ਰਹਿ ਗਈ, ਉਹਦੇ ਕਾਰਨ ਸਾਰੀ ਜ਼ਹਿਰ ਫੈਲ ਗਈ। ਇਹਨਾਂ ਨੂੰ ਦੱਸਿਆ ਨਹੀਂ ਵੀ ਰਿਸਕ ਰਿਸਕ ਵਾ। ਇਹ ਸਾਰੀ ਦਿਹਾੜੀ ਇਲਾਜ ਕਰਦੇ, ਗਲੂਕੋਸ ਲਾਉਂਦੇ ਰਹੇ ਤੇ- ਤੇ ਸੱਤ ਵਜੇ ਸ਼ਾਮੀ ਇਹਨੂੰ ਰੈਫਰ ਕਰਤਾ batala, batala ਵਾਲਿਆਂ ਨੇ ਅੰਮ੍ਰਿਤਸਰ ਕਰਤਾ। ਇਹਦੇ ਕਾਰਨ ਇਹਦੀ ਮੌਤ ਹੋ ਗਈ। ਇਹੋ ਸਾਨੂੰ ਇਨਸਾਫ ਚਾਹੀਦਾ ਸਰ।
ਤੇ ਇਹ ਦੱਸ ਦੇਣਾ ਕਿ ਬੱਚੇ ਦੇ ਹਾਲਾਤ ਕਿਵੇਂ ਨੇ?
ਬੱਚੇ ਦੇ ਹਾਲਾਤ ਸਰ ਇਦਾਂ ਹੀ ਆ, ਇਦਾਂ ਹੀ ਸਰ।
ਇੱਦਾਂ।